ਹਾਂਜੀ ਪਿਆਰੇ ਦੋਸਤੋ, ਮੈਂ ਲਵਪ੍ਰੀਤ ਸਿੰਘ ਸੋਹਣੇਵਾਲਾ। ਤਾਂ ਵੇਖੋ ਖੇਤਾਂ ਦਾ ਕਿੰਨਾ ਸੋਹਣਾ ਮਾਹੌਲ ਆ, ਬਹਾਰ ਰੁੱਤ ਚੱਲਣ ਡਈ ਆ, ਸਰੋਂ ਲਹਿਰਾਉਣ ਡਈ ਆ, ਕੇਸਰੀ ਸਰੋਂ, ਤੇ ਗੰਦਲਾਂ ਲਹਿਰਾਉਣ ਡਈਆਂ ਸਾਗ ਦੀਆਂ, ਵੱਟਾਂ ਦੇ ਵਿੱਚ ਮੂਲੀਆਂ ਗੋਂਗਲੂ ਉੱਗੇ ਪਏ ਆ। ਇਹ ਕੀ ਖਾਣ ਡਿਆ ਨੜੀ?
ਬੇਰ ਆ, ਬੇਰ ਖਾਣ ਡਿਆ, ਬੇਰੀ ਤੇ ਬਹੁਤ ਲੱਗੇ ਆ।
ਤਾਇਆ ਕਹਿੰਦਾ ਸੀ ਨਾਲੇ ਗਾਵਾਂ ਖਾ ਜਾਂਦੀਆਂ, ਗਾਵਾਂ ਖਾਂਦੀਆਂ, ਕੋਈ ਹੋਰ ਜਾਨਵਰ ਖਾਂਦਾ?
ਨੀਲ ਗਾਵਾਂ ਖਾਂਦੀਆਂ, ਨੀਲੇ।
ਰੋਜ਼?
ਰੋਜ਼, ਹਾਂ। ਉਹ ਖਾਂਦੇ ਆ, ਆਹ ਪੈਰ ਸਾਰੇ ਲੱਗੇ ਕਣਕਾਂ 'ਚ।
ਠੀਕ। ਮੂਲੀਆਂ ਵੇਖੀ ਯਾਰ?
ਮੂਲੀਆਂ।
ਆਹ ਤਾਂ ਮੂੰਗਰਾ ਹਨਾ?
ਹਾਂ।
ਪਿਆਰੇ ਦੋਸਤੋ, ਇਹ ਆ ਮੂੰਗਰਾ। ਆਹ ਵੇਖੋ ਮੂਲੀਆਂ, ਹਜੇ ਛੋਟੀਆਂ ਪਰ ਥੋੜੀਆਂ ਜਿਹੀਆਂ। ਇਹ ਮੂਲੀਆਂ ਤੇ ਆਹ ਬੇਰੀ ਆ।